ਅੱਜ ਸਾਡੇ ਠੇਕੇਦਾਰ ਆਖਦੇ ਨੇ ਬੀਬੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਲਾਗੇ ਨਹੀਂ ਆਉਣੀ ਚਾਹੀਦੀ ਕਿਉਂਕਿ ਉਹ ਅਪਵਿੱਤਰ ਹੁੰਦੀ ਹੈ। ਅਪਵਿੱਤਰ ਤੋਂ ਜਨਮ ਲੈਣ ਵਾਲਾ ਪਵਿੱਤਰ ਹੈ ਤੇ ਜਿਹਨੇ ਜਨਮ ਦਿੱਤਾ ਉਹ ਅਪਵਿੱਤਰ ਹੈ। ਹੈਰਾਨੀ ਦੀ ਗੱਲ ਹੈ ਨਾ। ਮੈਂ ਕਈ ਵਾਰ ਹੈਰਾਨ ਹੁੰਨਾ, ਇਹੋ ਜਿਹੀ ਗੱਲ ਕਰਕੇ ਜਦੋਂ ਬੰਦੇ ਆਪਣੇ ਘਰ ਜਾਂਦੇ ਨੇ, ਉਹਨਾਂ ਦੀ ਮਾਂ ਉਹਨਾਂ ਨੂੰ ਪੁੱਛਦੀ ਨਹੀਂ, ਉਹਨਾਂ ਦੀ ਘਰਵਾਲੀ ਉਹਨਾਂ ਨੂੰ ਪੁੱਛਦੀ ਨਹੀਂ, ਉਹਨਾਂ ਦੀ ਭੈਣ, ਉਹਨਾਂ ਦੀ ਬੱਚੀ ਉਹਨਾਂ ਨੂੰ ਸਵਾਲ ਨਹੀਂ ਕਰਦੀ ਹੋਵੇਗੀ। ਹੋ ਸਕਦਾ ਉਹਨਾਂ ਨੇ ਡਰਾ ਧਮਕਾ ਕੇ ਰੱਖਿਆ ਹੋਵੇ ਵੀ ਸਾਨੂੰ ਸਵਾਲ ਕਰਨਾ ਗਲਤ ਹੈ, ਸ਼ੰਕਾ ਨਹੀਂ ਕਰਨਾ ਸਾਡੀ ਗੱਲ ਉੱਤੇ। ਕਾਸ਼ ਕਿਤੇ ਉਹਨਾਂ ਦੀ ਬੱਚੀ ਉਹਨਾਂ ਨੂੰ ਸਵਾਲ ਕਰਦੀ ਵੀ ਪਿਤਾ ਜੀ, ਜੇ ਮੈਂ ਅਪਵਿੱਤਰ ਹਾਂ ਤੇ ਮੈਨੂੰ ਤੁਸੀਂ ਬਲੀ ਕਿਉਂ ਨਹੀਂ ਦੇ ਦਿੰਦੇ ਮੇਰੀ? ਇਹ ਪਵਿੱਤਰ ਚੀਜ਼ ਨੂੰ ਘਰੇ ਰੱਖਣਾ ਕਿੰਨੀ ਕੁ ਚੰਗੀ ਗੱਲ ਹੈ। ਕੱਪੜਾ ਗੰਦਾ ਹੋ ਜਾਏ ਤੇ ਆਪਾਂ ਪਾਉਂਦੇ ਨਹੀਂ, ਲਾਹ ਕੇ ਸੁੱਟ ਦਿੰਦੇ ਹਾਂ। ਮਾਂ ਕਦੇ ਜੇ ਸਵਾਲ ਕਰ ਦੇਵੇ ਐਸੇ ਬੰਦੇ ਨੂੰ ਵੀ ਸਟੇਜਾਂ ਤੇ ਬਹਿ ਕੇ ਕਹਿਣਾ ਵੀ ਔਰਤ ਪਵਿੱਤਰ ਹੁੰਦੀ ਹੈ, ਮੇਰੀ ਅਪਵਿੱਤਰ ਕੁੱਖ ਤੋਂ ਜਨਮ ਲੈਣ ਵਾਲਿਆ ਤੂੰ ਪਵਿੱਤਰ ਕਿਵੇਂ ਹੋ ਗਿਆ? ਕਾਸ਼ ਕਿਤੇ ਪਤਨੀ ਉਹਨਾਂ ਨੂੰ ਸਵਾਲ ਕਰ ਦੇਵੇ ਤਾਂ ਕਿੰਨਾ ਵਧੀਆ। ਮੇਰਾ ਖਿਆਲ ਹੈ ਕਿਸੇ ਹੋਰ ਦਲੀਲ ਦੀ ਲੋੜ ਨਹੀਂ ਪੈਣੀ। ਜੇ ਮਾਂ, ਜੇ ਭੈਣ, ਜੇ ਬੱਚੀ, ਜੇ ਪਤਨੀ ਇਹ ਸਵਾਲ ਉਸ ਬੰਦੇ ਨੂੰ ਕਰੇ ਵੀ ਜੇ ਅਸੀਂ ਸਾਰੀਆਂ ਪਵਿੱਤਰ ਹਾਂ ਤੇ ਸਾਡੀ ਤਾਂ ਫਿਰ ਲੋੜ ਕੋਈ ਨਹੀਂ ਨਾ ਇਸ ਘਰ ਦੇ ਅੰਦਰ, ਕਿਉਂਕਿ ਤੂੰ ਇਕੱਲਾ ਹੀ ਪਵਿੱਤਰ ਹੈ ਇਸ ਘਰ 'ਚ। ਜਾਂ ਤਾਂ ਤੂੰ ਰਹੇ ਇਸ ਘਰ 'ਚ ਜਾਂ ਅਸੀਂ ਰਹਿ ਲਈਏ। ਪਰ ਹੈਰਾਨੀ ਦੀ ਗੱਲ ਹੈ, ਜੋਗੀ ਇਹੋ ਹੀ ਕਹਿੰਦੇ ਸਨ, ਔਰਤ ਜਿਹੜੀ ਹੈ, ਔਰਤ ਨੂੰ ਗੋਰਖਨਾਥ ਨੇ ਬਘਿਆੜਨ ਆਖਿਆ ਸੀ। ਆਪਣੀ ਰਚਨਾ ਵਿੱਚ ਉਸਨੇ ਬਘਿਆੜਨ ਆਖਿਆ, ਬਾਗਨ ਜਿੰਦ ਲੈ ਬਾਗਨ ਬਿੰਦ ਲੈ ਬਾਗਨ ਹਮਰੀ ਕਾਇਆ, ਇਨ ਬਾਗਨ ਤ੍ਰੈ ਲੋਈ ਖਾਈ, ਇਉਂ ਕਹੇ ਗੋਰਖ ਰਾਇਆ। ਗੋਰਖ ਦੀ ਬਾਣੀ ਦੇ ਅੰਦਰ ਔਰਤ ਨੂੰ ਬਘਿਆੜਨ ਆਖਿਆ ਗਿਆ ਸੀ। ਜਿਸ ਵੇਲੇ ਗੁਰਦੇਵ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੋਗੀਆਂ ਨਾਲ ਚਰਚਾ ਕਰਦੇ ਨੇ ਅਚਲ ਬਟਾਲੇ, ਜਿਸ ਪੌੜੀ ਦੀ ਆਪਾਂ ਕੱਲ੍ਹ ਇੱਕ ਵਿਚਾਰ ਕੀਤੀ ਸੀ ਗੁਰਮਤਿ ਕਲਾਸ ਵਿੱਚ ਵੀ ਜੋਗੀ ਬੜੇ ਤੱਤੇ ਠੰਡੇ ਹੋਏ, ਕਿਉਂ ਹੋਏ? ਉਦੋਂ ਪਹਿਲਾਂ ਇੱਕ ਪੌੜੀ ਹੈ ਭਾਈ ਗੁਰਦਾਸ ਜੀ ਦੀ, ਖਾਧੀ ਖੁਣਸ ਜੋਗੀਸਰਾ ਗੋਸ਼ਟ ਕਰਨ ਸਭੇ ਉਠਿਆਈ, ਪੁੱਛੇ ਜੋਗੀ ਭੰਗਰਨਾਥ ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ, ਫਿੱਟਿਆ ਚਾਟਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ, ਭੇਖ ਉਤਾਰ ਉਦਾਸ ਦਾ ਵਤ ਕਿਉਂ ਸੰਸਾਰੀ ਰੀਤ ਚਲਾਈ। ਸਿੱਧਾਂ ਨੇ ਆਖਿਆ ਗੁਰੂ ਨਾਨਕ ਸਾਹਿਬ ਧਰਮ ਤਿਆਗ ਕਰਕੇ ਪਾਇਆ ਜਾ ਸਕਦਾ ਹੈ, ਤੁਸੀਂ ਗ੍ਰਸਤ ਵਿੱਚ ਰਹਿੰਦੇ ਹੋਇਆ ਧਰਮ ਪਾਉਣਾ ਚਾਹੁੰਦੇ, ਐਵੇਂ ਨਹੀਂ ਪਾਇਆ ਜਾਂਦਾ। ਜਿਵੇਂ ਦੁੱਧ ਦੇ ਭਾਂਡੇ ਦੇ ਵਿੱਚ, ਦੁੱਧ ਦੇ ਨਾਲ ਭਰੇ ਭਾਂਡੇ 'ਚ ਕਾਂਜੀ ਦੀ ਛਿੱਟ ਪੈ ਜਾਏ ਤੇ ਦੁੱਧ ਖਰਾਬ ਹੋ ਜਾਂਦਾ ਹੈ ਨਾ, ਬੰਦੇ ਦੀ ਸਾਰੀ ਭਗਤੀ, ਸਾਰੀ ਕਮਾਈ, ਸਾਰਾ ਪੜ੍ਹਿਆ ਧਰਮ ਖੂਹ ਖਾਤੇ ਪੈ ਜਾਂਦਾ ਹੈ, ਖਰਾਬ ਹੋ ਜਾਂਦਾ ਹੈ ਜਦੋਂ ਉਹ ਗ੍ਰਸਤ ਧਾਰਨ ਕਰ ਲੈਂਦਾ ਹੈ। ਉਹਨਾਂ ਆਖਿਆ ਦੁੱਧ ਵਿੱਚ ਕਿਉਂ ਕਾਂਜੀ ਪਾਈ? ਤੁਸੀਂ ਦੁੱਧ 'ਚ ਕਾਂਜੀ ਕਾਹਤੋਂ ਪਾ ਲਈ? ਤੁਹਾਨੂੰ ਤਾਂ ਗਿਆਨ ਹੀ ਬੜਾ ਹੈ, ਤੁਹਾਨੂੰ ਤਾਂ ਰੱਬ ਦੀ ਬੜੀ ਸੋਝੀ ਹੈ, ਰੱਬ ਬਾਰੇ ਤੁਹਾਨੂੰ ਬੜੀ ਨੇੜਤਾ ਹੈ ਤੁਹਾਡੇ ਕੋਲ, ਆਹ ਗ੍ਰਸਤ ਦੀ ਕਾਂਜੀ ਕਾਹਤੋਂ ਪਾਈ ਜਾਂਦੇ ਹੋ ਇਸ ਦੁੱਧ ਦੇ ਅੰਦਰ? ਇਹ ਸਾਰਾ ਨਿਫਲ ਚਲੇ ਜਾਣਾ ਹੈ। ਗੁਰੂ ਨਾਨਕ ਸਾਹਿਬ ਨੇ ਆਖਿਆ, ਨਾਨਕ ਆਖਿਆ ਭੰਗਰਨਾਥ ਤੇਰੀ ਮਾਉ ਕੁਚੱਜੀ ਆਈ, ਤੇਰੀ ਮੱਤ ਭੈੜੀ ਹੈ।
ਮਤ ਮਾਉ ਮਾਤ ਨੂੰ ਆਖਿਆ ਗਿਆ, ਤੇਰੀ ਮਾਉ ਕੁਚੱਜੀ ਆਈ, ਭਾਂਡਾ ਧੋਏ ਨਾ ਜਾਤੇ ਉਨ ਭਾਏ ਕੁਚੱਜੇ ਫੁੱਲ ਸੜਾਈ, ਹੋਏ ਅਤੀਤ ਗ੍ਰਸਤ ਤਜ ਫਿਰ ਉਹਨੂੰ ਕੇ ਘਰ ਮੰਗਣ ਜਾਈ। ਮਹਾਰਾਜ ਕਹਿੰਦੇ ਜਦੋਂ ਭੁੱਖ ਲੱਗਦੀ ਹੈ ਨਾ, ਉਸੇ ਹੀ ਪਵਿੱਤਰ ਔਰਤ ਦੇ ਅੱਗੇ ਠੂਠਾ ਫੜ ਕੇ ਅਲੱਖ ਨਿਰੰਜਨ ਕਹਿ ਕੇ ਉਹਦੇ ਕੋਲੋਂ ਹੀ ਮੰਗਦੇ, ਉਦੋਂ ਸ਼ਰਮ ਨਹੀਂ ਆਉਂਦੀ? ਜਦੋਂ ਤਨ ਢੱਕਣ ਵਾਸਤੇ ਭਗਵੇਂ ਕੱਪੜੇ ਚਾਹੀਦੇ ਨੇ, ਇਹ ਭਗਵੇਂ ਕੱਪੜੇ ਗ੍ਰਸਤੀ ਬੁਣਦਾ ਤੇ ਗ੍ਰਸਤੀ ਰੰਗਦਾ, ਤੇ ਉਦੋਂ ਹੱਥ ਅੱਡ ਕੇ ਉਹਦੇ ਕੋਲੋਂ ਕੱਪੜੇ ਲੈ ਲਈਦੇ, ਉਦੋਂ ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਡੀਆਂ ਸਾਰੀਆਂ ਲੋੜਾਂ ਗ੍ਰਸਤੀ ਪੂਰੀਆਂ ਕਰਦਾ, ਘਰ ਬਾਰੀ ਪਰਿਵਾਰ ਵਾਲਾ ਪੂਰੀਆਂ ਕਰਦਾ, ਤੇ ਨਿਤ ਦਿਨ ਹਰ ਵੇਲੇ ਹਰ ਘੜੀ ਤੁਸੀਂ ਗ੍ਰਸਤੀ ਨੂੰ ਗਾਲਾਂ ਕੱਢਦੇ ਹੋ, ਅਪਵਿੱਤਰ ਕਹਿੰਦੇ ਹੋ। ਹੁਣ ਕਮਾਲ ਦੀ ਬਾਤ ਹੈ ਨਾ ਗੁਰੂ ਪਿਆਰ ਵਾਲਿਓ, ਜੋਗੀ ਦੀ ਸੋਚ ਵਿੱਚ ਗ੍ਰਸਤ ਮਾੜਾ ਕਿਉਂ ਆ? ਕਿਉਂਕਿ ਗ੍ਰਸਤ ਔਰਤ ਤੋਂ ਬਿਨਾਂ ਨਹੀਂ ਹੋ ਸਕਦਾ। ਸਾਂਝ ਸੰਬੰਧ ਹੈ, ਮਾਤਾ ਦੀ ਸੇਵਾ, ਘਰ ਵਿੱਚ ਭੈਣ ਹੈ, ਪਤਨੀ ਹੈ, ਬੱਚੇ ਹਨ, ਤਾਂ ਸਮਝੋ ਗ੍ਰਸਤੀ ਹੈ ਬੰਦਾ। ਤਾਂ ਜੋਗੀ ਨੂੰ ਇਹ ਗੱਲ ਬੁਰੀ ਲੱਗਦੀ ਹੈ, ਨਹੀਂ ਤਿਆਗੀ ਹੋਣਾ ਚਾਹੀਏ, ਤਿਆਗੀ ਹੋਣਾ ਚਾਹੀਦਾ ਜੇ ਧਰਮ ਦੇ ਰਾਹ ਤੇ ਤੁਰਨਾ ਹੈ, ਰੱਬ ਨੂੰ ਪਾਉਣਾ। ਗੁਰੂ ਨਾਨਕ ਨੇ ਆਖਿਆ ਨਹੀਂ, ਇਹ ਬੜੀ ਘਟੀਆ ਬਾਤ ਹੈ, ਇਹ ਬੜੀ ਹੀਣੀ ਜਿਹੀ ਗੱਲ ਹੈ, ਇਹਦਾ ਕੋਈ ਲੌਜਿਕ ਨਹੀਂ ਬਣਦਾ, ਇਸ ਗੱਲ ਦਾ ਕੋਈ ਮਤਲਬ ਨਹੀਂ, ਧਰਮ ਦਾ ਇਸ ਤਿਆਗ ਨਾਲ ਕੋਈ ਸੰਬੰਧ ਨਹੀਂ ਹੈ। ਤਿਆਗ ਅਸਲ ਵਿਕਾਰ ਦਾ ਹੈ, ਤਿਆਗ ਅਸਲ ਵਿੱਚ ਹਉਮੈ ਦਾ ਹੈ, ਤਿਆਗ ਅਸਲ ਵਿੱਚ ਮਨ ਦੀਆਂ ਭੈੜੀਆਂ ਬਿਰਤੀਆਂ ਦਾ ਹੈ। ਇਹਨਾਂ ਚੀਜ਼ਾਂ ਦਾ ਤਿਆਗ ਕੋਈ ਮਤਲਬ ਨਹੀਂ। ਮੈਂ ਕਈ ਵਾਰ ਸੋਚਦਾ ਜੋਗੀਆਂ ਅੰਮ੍ਰਿਤ ਤਾਂ ਨਹੀਂ ਛਕ ਲਿਆ ਕਿਤੇ? ਜੋਗੀਆਂ ਨੇ ਅੰਮ੍ਰਿਤ ਛਕ ਲਿਆ ਸ਼ਾਇਦ, ਅੰਦਰੋਂ ਜੋਗੀ ਨੇ, ਹੁਣ ਬਾਹਰੋਂ ਮੇਰੇ ਵਰਗੇ ਕਈ ਖਾਲਸੇ ਵੀ ਸੱਜ ਗਏ, ਡਬਲ ਰੋਲ ਨਿਭਾ ਰਹੇ ਨੇ। ਫਿਲਮਾਂ 'ਚ ਤੁਸੀਂ ਵੇਖਿਆ ਨਾ, ਡਬਲ ਰੋਲ ਹੁੰਦਾ ਕਈ ਵਾਰ, ਬੰਦੇ ਦੋ ਨਹੀਂ ਹੁੰਦੇ, ਇੱਕੋ ਹੀ ਬੰਦਾ ਡਬਲ ਰੋਲ ਨਿਭਾ ਰਿਹਾ ਹੁੰਦਾ। ਅਸੀਂ ਅੰਦਰੋਂ ਜਦੋਂ ਬੋਲਦੇ ਹਾਂ ਉਦੋਂ ਜੋਗੀ ਹੁੰਨੇ ਆ, ਬਾਹਰੋਂ ਜਦੋਂ ਵਿਖਾਉਂਦੇ ਹਾਂ ਆਪਣੇ ਆਪ ਨੂੰ ਉਦੋਂ ਸਿੱਖ ਹੁੰਨੇ ਆ। ਕਦੇ ਇਹ ਬਾਤ ਅਸੀਂ ਇਤਿਹਾਸ ਵਿੱਚੋਂ ਪੜ੍ਹੀ, ਗੁਰੂ ਨਾਨਕ ਸਾਹਿਬ ਮਹਾਰਾਜ ਕੋਲੋਂ ਸਭ ਤੋਂ ਪਹਿਲਾਂ sikhi ਕਿਹਨੇ ਧਾਰਨ ਕੀਤੀ ਹੈ? ਇਤਿਹਾਸ ਵਿੱਚ ਦਰਜ ਹੈ ਬੇਬੇ ਨਾਨਕੀ ਨੇ। ਸਭ ਤੋਂ ਪਹਿਲਾਂ ਸਿੱਖ ਸੱਜਣ ਵਾਲੀ ਔਰਤ ਹੈ ਇਤਿਹਾਸ ਅੰਦਰ। ਸਭ ਤੋਂ ਪਹਿਲਾਂ sikhi ਧਾਰਨ ਕੀਤੀ ਬੇਬੇ ਨਾਨਕੀ ਨੇ। ਗੁਰੂ ਨਾਨਕ ਨੇ ਤਾਂ ਨਾ ਆਖਿਆ, ਭੈਣ ਨਾਨਕੀ ਜੀ ਤੁਹਾਡਾ ਬੜਾ ਸਤਿਕਾਰ ਹੈ, ਪਰ ਮੈਂ ਅਪਵਿੱਤਰ ਔਰਤ ਨੂੰ, ਔਰਤ ਪਵਿੱਤਰ ਹੁੰਦੀ ਹੈ, ਮੈਂ ਤੁਹਾਨੂੰ ਧਰਮ ਦੀ ਦੀਖਿਆ ਨਹੀਂ ਦੇ ਸਕਦਾ। ਮਹਾਤਮਾ ਬੁੱਧ ਨੇ ਆਪਣੀ ਮਾਤਾ ਨੂੰ ਦੀਖਿਆ ਨਹੀਂ ਸੀ ਦਿੱਤੀ, ਭਾਵੇਂ ਮਾਂ ਮਤਰੇਈ ਸੀ, ਦੀਖਿਆ ਨਹੀਂ ਸੀ ਦਿੱਤੀ। ਆਖਿਆ ਫਿਰ ਇੱਕ ਸਮਾਂ ਆਇਆ ਜਿਸ ਵੇਲੇ ਮਹਾਤਮਾ ਬੁੱਧ ਨੇ ਆਪਣੇ ਧਰਮ ਦੇ ਵਿੱਚ ਔਰਤਾਂ ਨੂੰ ਸ਼ਾਮਲ ਕੀਤਾ। ਆਨੰਦ ਨੇ, ਚੇਲੇ ਨੇ ਪੁੱਛਿਆ ਭਗਤ ਮਹਾਤਮਾ ਬੁੱਧ ਜੀ ਨੇ, ਕਹਿਣ ਲੱਗੇ ਮਹਾਤਮਾ ਜੀ ਤੁਸੀਂ ਤਾਂ ਕਹਿੰਦੇ ਹੋ ਔਰਤ ਇਹ ਦੀਖਿਆ ਨਹੀਂ ਲੈ ਸਕਦੇ, ਹੁਣ ਦੀਖਿਆ ਦੇ ਦਿੱਤੀ ਹੈ। ਕਹਿਣ ਲੱਗੇ ਮੇਰੇ ਧਰਮ ਦੀ ਉਮਰ ਪੰਜ ਹਜ਼ਾਰ ਸਾਲ ਘਟ ਗਈ ਹੈ।
ਜਦੋਂ ਦੀ ਔਰਤ ਮੇਰੇ ਧਰਮ 'ਚ ਸ਼ਾਮਲ ਹੋਈ, ਧਰਮ ਦੀ ਉਮਰ ਘਟ ਗਈ। ਇਹ ਖਿਆਲ ਸਨ ਪੁਰਾਣੇ ਲੋਕਾਂ ਦੇ। ਇਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਨ ਜਿਨ੍ਹਾਂ ਦਾ ਇਹ ਸ਼ਲੋਕ ਆਪਾਂ ਵਿਚਾਰਦੇ ਹਾਂ ਬਾਣੀ ਦੇ ਵਿੱਚੋਂ, ਭੰਡ ਜੰਮੀਐ ਭੰਡ ਨਿਮੀਐ ਭੰਡ ਮੰਗਣ ਵੀ ਆ, ਭੰਡੋ ਹੋਵੈ ਦੋਸਤੀ ਭੰਡੋ ਚੱਲੇ ਰਾਹ, ਭੰਡ ਮੂਆ ਭੰਡ ਭਾਲੀਐ ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਹ ਸ਼ਲੋਕ ਗੁਰੂ ਨਾਨਕ ਸਾਹਿਬ ਮਹਾਰਾਜ ਦੇ। ਅਸੀਂ ਇੱਕ ਅੱਧ ਪੰਕਤੀਆਂ ਪੜ੍ਹਦੇ ਹਾਂ, ਜੋ ਜੋਰੂ ਸਿਰ ਨਾਵਣੀ ਆਵੈ ਵਾਰੋ ਵਾਰ, ਜੂਠਾ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਇਹ ਅੱਧ ਸ਼ਬਦ ਨੂੰ ਲੈ ਕੇ, ਇੱਕ ਅੱਧ ਪੰਕਤੀ ਨੂੰ ਲੈ ਕੇ ਅਸੀਂ ਇਹ ਭਾਵ ਕੱਢ ਲਿਆ ਵੀ ਔਰਤ ਪਵਿੱਤਰ ਹੁੰਦੀ ਹੈ, ਉਹ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਨਹੀਂ ਬੈਠ ਸਕਦੀ, ਉਹ ਕੀਰਤਨ ਨਹੀਂ ਕਰ ਸਕਦੀ। ਮੁਆਫ ਕਰਨਾ, ਸਾਡੇ ਜਥੇਦਾਰ, ਸਾਡੇ ਐਸੇ ਪ੍ਰਚਾਰਕ ਜਿਹੜੇ ਸਟੇਜਾਂ ਤੇ ਬੜੀਆਂ ਉੱਚੀਆਂ ਬਾਹਾਂ ਕਰ ਕਰਕੇ ਗੱਲਾਂ ਕਰਦੇ ਨੇ ਨਾ, ਸ਼ਾਇਦ ਉਹਨਾਂ ਨੂੰ ਇਤਿਹਾਸ ਦਾ ਇਹ ਪੱਖ ਭੁੱਲ ਗਿਆ ਵੀ ਜੱਸਾ ਸਿੰਘ ਆਹਲੂਵਾਲੀਏ ਦੀ ਮਾਤਾ ਸਤਾਰਾਂ ਸੌ ਛੱਬੀ ਸਤਾਰਾਂ ਸੌ ਉਨੱਤੀ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਰ ਚੁੱਕੀ ਹੈ। ਤੇ ਸ਼ੁਕਰ ਹੈ ਇਹੋ ਜਿਹੇ ਬੰਦੇ ਉਦੋਂ ਨਹੀਂ ਸਨ, ਨਹੀਂ ਤਾਂ ਐਡੀ ਮਹਾਨ ਔਰਤ ਨੂੰ ਦਰਬਾਰ ਸਾਹਿਬ ਵਿੱਚ ਵੜਨ ਨਹੀਂ ਸੀ ਦੇਣਾ ਇਹਨਾਂ ਨੇ। ਉਹ ਕੀਰਤਨ ਕਰ ਚੁੱਕੀ ਹੈ, ਹੱਥ ਵਿੱਚ ਦੋ ਤਾਰਾ ਲੈ ਕੇ। ਪੰਥ ਪ੍ਰਕਾਸ਼ ਪੜ੍ਹੋ ਭਾਈ ਰਤਨ ਸਿੰਘ ਭੰਗੂ ਦਾ, ਭਾਈ ਮਹਿਤਾਬ ਸਿੰਘ ਮੀਰਾ ਕੋਟੀਏ ਦਾ ਪੋਤਾ, ਉਹਨੇ ਆਪਣੇ ਗ੍ਰੰਥ ਵਿੱਚ ਲਿਖਿਆ ਵੀ ਭਾਈ ਜੱਸਾ ਸਿੰਘ ਆਹਲੂਵਾਲੀਏ ਦੀ ਮਾਤਾ ਦੋ ਤਾਰਾ ਲੈ ਕੇ ਕੀਰਤਨ ਕਰਦੀ ਹੈ ਦਰਬਾਰ ਦੇ ਅੰਦਰ, ਗੁਰੂ ਦਰਬਾਰ 'ਚ ਵੀ ਕਰ ਚੁੱਕੀ ਹੈ, ਖਾਲਸੇ ਦੇ ਦਰਬਾਰ ਵਿੱਚ ਉਹ ਕੀਰਤਨ ਕਰਦੀ। ਨਾਲ।